ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਹੈ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਭਾਰਤ ਦੇ ਪ੍ਰਧਾਨ ਮੰਤਰੀ narendra modi ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦਾ ਹਵਾਈ ਸਰਵੇਖਣ ਕੀਤਾ। ਪੀਐਮ ਮੋਦੀ ਨੇ ਪੰਜਾਬ ਦੇ ਲਈ ਰਾਹਤ ਪੈਕੇਜ ਜਾਰੀ ਕਰ ਦਿੱਤਾ ਹੈ। ਉਹਨਾਂ ਨੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ 1600 ਕਰੋੜ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਖਾਤੇ ਦੇ ਵਿੱਚ ਪਹਿਲਾਂ ਹੀ SDRF fund 12,000 crore ਮੌਜੂਦ ਹੈ। ਇਸ ਤੋਂ ਇਲਾਵਾ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਦੀ ਵਿੱਤੀ ਮਦਦ ਅਤੇ ਜ਼ਖਮੀਆਂ ਦੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਮਿਲਣਗੇ। ਹਿਮਾਚਲ ਤੋਂ ਬਾਅਦ ਪ੍ਰਧਾਨ ਮੰਤਰੀ narendra modi ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ। ਉਹ ਗੁਰਦਾਸਪੁਰ ਪਹੁੰਚੇ। ਉੱਥੇ ਉਹ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮਿਲੇ। ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਦੁੱਖ ਸੁਣਿਆ। ਹੜ੍ਹ ਪੀੜਤਾਂ ਨੇ ਆਪਣੇ ਹੋਏ ਨੁਕਸਾਨ ਦੇ ਬਾਰੇ ਦੇ ਵਿੱਚ ਪੀਐਮ ਮੋਦੀ ਨੂੰ ਜਾਣੂ ਕਰਵਾਇਆ। ਪ੍ਰਧਾਨ ਮੰਤਰੀ narendra modi ਨੇ ਪੰਜਾਬ ਦੇ ਲਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ, ਜੋ ਕਿ ਸੂਬੇ ਨੂੰ ਪਹਿਲਾਂ ਹੀ ਪ੍ਰਾਪਤ ਹੋਏ 12,000 ਕਰੋੜ ਰੁਪਏ ਤੋਂ ਇਲਾਵਾ ਹੈ। SDRF ਦੀ ਦੂਜੀ ਕਿਸ਼ਤ ਅਤੇ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ ਅਗਾਊਂ ਕਿਸ਼ਤ ਜਾਰੀ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਨੇ ਪੂਰੇ ਖੇਤਰ ਦੇ ਪੁਨਰਵਾਸ ਦੇ ਲਈ ਬਹੁਪੱਖੀ ਪਹੁੰਚ ਦੇ ਉੱਤੇ ਜ਼ੋਰ ਦਿੱਤਾ ਹੈ। ਇਸ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਘਰਾਂ ਦੀ ਉਸਾਰੀ, ਰਾਸ਼ਟਰੀ ਰਾਜਮਾਰਗਾਂ ਦੀ ਮੁਰੰਮਤ, ਸਕੂਲਾਂ ਦੀ ਪੁਨਰ ਨਿਰਮਾਣ, PMNRF ਤੋਂ ਰਾਹਤ ਅਤੇ ਪਸ਼ੂਆਂ ਦੇ ਲਈ ਮਿੰਨੀ ਕਿੱਟਾਂ ਦੀ ਵੰਡ ਸ਼ਾਮਲ ਹੋਏਗੀ। ਕਿਸਾਨਾਂ ਦੇ ਲਈ ਐਲਾਨੀ ਗਈ ਵਿਸ਼ੇਸ਼ ਸਹਾਇਤਾ, ਜਿਨ੍ਹਾਂ ਦੇ ਕੋਲ ਬਿਜਲੀ ਕਨੈਕਸ਼ਨ ਨਹੀਂ ਹਨ, ਉਹਨਾਂ ਨੂੰ ਸਹਾਇਤਾ ਮਿਲੇਗੀ। ਹੜ੍ਹਾਂ ਦੇ ਵਿੱਚ ਪ੍ਰਭਾਵਿਤ ਟਿਊਬਵੈੱਲਾਂ ਅਤੇ ਬੋਰਾਂ ਨੂੰ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਤਹਿਤ ਮੁੜ ਸੁਰਜੀਤ ਕੀਤਾ ਜਾਏਗਾ। PMNRF ਦੇ ਸਹਿਯੋਗ ਦੇ ਨਾਲ ਡੀਜ਼ਲ ਦੇ ਨਾਲ ਚੱਲਣ ਵਾਲੇ ਬੋਰ ਪੰਪਾਂ ਦੇ ਲਈ ਸੋਲਰ ਪੈਨਲਾਂ ਦੀ ਸਥਾਪਨਾ ਅਤੇ ਪ੍ਰਤੀ ਬੂੰਦ ਹੋਰ ਫਸਲ ਦਿਸ਼ਾ ਨਿਰਦੇਸ਼ਾਂ ਤਹਿਤ ਸੂਖਮ ਸਿੰਚਾਈ ਨੂੰ ਉਤਸ਼ਾਹਿਤ ਕੀਤਾ ਜਾਏਗਾ। ਪੰਜਾਬ ਸਰਕਾਰ ਦੁਆਰਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਅਧੀਨ ਸ਼ੁਰੂ ਕੀਤੇ ਗਏ ਵਿਸ਼ੇਸ਼ ਪ੍ਰੋਜੈਕਟ ਰਾਹੀਂ ਪੇਂਡੂ ਖੇਤਰਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਘਰਾਂ ਦੇ ਪੁਨਰ ਨਿਰਮਾਣ ਦੇ ਲਈ ਸਹਾਇਤਾ ਪ੍ਰਦਾਨ ਕੀਤੀ ਜਾਏਗੀ। ਹੜ੍ਹਾਂ ਦੇ ਨਾਲ ਨੁਕਸਾਨੇ ਗਏ ਸਰਕਾਰੀ ਸਕੂਲਾਂ ਨੂੰ ਸਿੱਖਿਆ ਅਭਿਆਨ ਤਹਿਤ ਵਿੱਤੀ ਸਹਾਇਤਾ ਦਿੱਤੀ ਜਾਏਗੀ। ਜਲ ਸਿੰਚਾਈ ਜਨ ਭਾਗੀਦਾਰੀ ਪ੍ਰੋਗਰਾਮ ਤਹਿਤ ਪੰਜਾਬ ਦੇ ਵਿੱਚ ਪਾਣੀ ਦੀ ਸੰਭਾਲ ਅਤੇ ਰੀਚਾਰਜ ਢਾਂਚਿਆਂ ਦੀ ਵਿਆਪਕ ਉਸਾਰੀ ਅਤੇ ਮੁਰੰਮਤ ਦਾ ਵੀ ਕੰਮ ਕੀਤਾ ਜਾਏਗਾ। ਕੇਂਦਰ ਸਰਕਾਰ ਦੀ ਅੰਤਰ ਮੰਤਰਾਲੇ ਟੀਮ ਪੰਜਾਬ ਦਾ ਦੌਰਾ ਲਗਾਤਾਰ ਕਰ ਰਹੀ ਹੈ। ਨੁਕਸਾਨ ਦਾ ਮੁਲਾਂਕਣ ਕਰਨ ਤੋਂ ਬਾਅਦ ਹੋਰ ਸਹਾਇਤਾ ਦੇ ਉੱਤੇ ਵੀ ਵਿਚਾਰ ਕੀਤਾ ਜਾਏਗਾ। ਇਸ ਮੌਕੇ ਦੇ ਉੱਤੇ ਪੀਐਮ ਮੋਦੀ ਦੇ ਨਾਲ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ, bjp ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, bjp ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਇਹ ਸਾਰੇ ਮੌਜੂਦ ਰਹੇ ਨੇ। ਇਸ ਮੌਕੇ ਦੇ ਉੱਤੇ ਸੁਨੀਲ ਜਾਖੜ ਤੇ ਪੀਐਮ ਨੇ ਅੱਧਾ ਘੰਟਾ ਲੋਕਾਂ ਨੂੰ ਸੁਣਿਆ। ਇਸ ਮੌਕੇ ਦੇ ਉੱਤੇ ਲੋਕਾਂ ਨੇ ਪੀਐਮ ਨੂੰ ਸ਼ਿਕਾਇਤ ਕੀਤੀ ਕਿ ਸਾਲ 2023 ਦਾ ਮੁਆਵਜ਼ਾ ਉਹਨਾਂ ਨੂੰ ਨਹੀਂ ਦਿੱਤਾ ਗਿਆ। ਇਸ ਮੌਕੇ ਪੀਐਮ ਮੋਦੀ ਨੇ ਕਿਹਾ ਕਿ ਮੈਂ 2023 ਦੇ ਮੁਆਵਜ਼ੇ ਦਾ ਹਿਸਾਬ ਲਵਾਂਗਾ। Bureau report, Hamdard TV. ਪ੍ਰਧਾਨ ਮੰਤਰੀ narendra modi ਵੱਲੋਂ ਹੈਲੀਕਾਪਟਰ ਰਾਹੀਂ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕਰਨ ਤੋਂ ਬਾਅਦ ਦੋਵਾਂ ਰਾਜਾਂ ਦੇ ਲਈ ਕੁੱਲ 3100 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚੋਂ 1500 ਕਰੋੜ ਹਿਮਾਚਲ ਪ੍ਰਦੇਸ਼ ਦੇ ਲਈ ਅਤੇ 1600 ਕਰੋੜ ਪੰਜਾਬ ਦੇ ਲਈ ਐਲਾਨੇ ਗਏ ਨੇ। ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਅਤੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਦਿੱਤੇ ਜਾਣਗੇ। ਪਰ ਇਸ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਨਾਖੁਸ਼ ਦਿਖਾਈ ਦੇ ਰਹੀ ਹੈ ਅਤੇ ਇਸ ਰਾਹਤ ਫੰਡ ਨੂੰ ਪੰਜਾਬ ਦੇ ਨਾਲ ਇੱਕ ਮਜ਼ਾਕ ਕਰਾਰ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪ੍ਰਧਾਨ ਮੰਤਰੀ narendra modi ਨੇ 19 ਕਿਸਾਨਾਂ ਅਤੇ ਐਨਡੀਐਫ ਅਤੇ ਐਸਡੀਆਰਐਫ ਟੀਮਾਂ ਦੇ ਨਾਲ ਗੱਲਬਾਤ ਕੀਤੀ। ਮੰਤਰੀਆਂ ਅਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਤੋਂ ਬਾਅਦ ਉਹਨਾਂ ਨੇ ਪੰਜਾਬ ਨੂੰ 1600 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ। ਇਸ ਦੇ ਉੱਤੇ ਪੰਜਾਬ ਦੇ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਇਹ ਇੱਕ ਵੱਡਾ ਮਜ਼ਾਕ ਹੈ। ਇਸ ਦੇ ਨਾਲ ਹੀ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਕੇਂਦਰ ਨੇ ਪੰਜਾਬੀਆਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ। ਪੰਜਾਬ aam aadmi party ਦੇ ਮੁਖੀ ਅਮਨ ਅਰੋੜਾ ਨੇ ਕਿਹਾ ਕਿ ਸ਼ੁਰੂਆਤੀ ਅਨੁਮਾਨਾਂ ਦੇ ਅਨੁਸਾਰ ਹੜ੍ਹਾਂ ਦੇ ਨਾਲ 20,000 ਕਰੋੜ ਰੁਪਏ ਦਾ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਨੇ ਪੰਜਾਬੀਆਂ ਦੇ ਜ਼ਖਮਾਂ ਉੱਤੇ ਲੂਣ ਛਿੜਕਿਆ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਪ੍ਰਧਾਨ ਮੰਤਰੀ ਨੇ ਕਿਹਾ ਕਿ 12,000 ਕਰੋੜ ਰੁਪਏ ਦਾ ਪੈਕੇਜ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈ। ਇਸ ਦੇ ਉੱਤੇ ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਫੰਡ ਦੀ ਵਰਤੋਂ ਸੰਬੰਧੀ ਨਿਯਮਾਂ ਨੂੰ ਸਰਲ ਬਣਾਉਣ ਦੇ ਲਈ 10 ਦਿਨ ਪਹਿਲਾਂ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਸੀ। aam aadmi party ਦੇ ਸੀਨੀਅਰ ਬੁਲਾਰੇ ਨੀਲ ਗਰਗ ਦਾ ਬਿਆਨ ਸਾਹਮਣੇ ਆਇਆ। ਪ੍ਰਧਾਨ ਮੰਤਰੀ narendra modi ਨੇ ਪੰਜਾਬ ਨੂੰ ਸਿਰਫ 1600 ਕਰੋੜ ਦਾ ਪੈਕੇਜ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪੰਜਾਬ ਦੇ ਨਾਲ ਵੱਡਾ ਮਜ਼ਾਕ ਹੈ। ਪੰਜਾਬ ਨੂੰ ਇਸ ਸਮੇਂ ਘੱਟੋ ਘੱਟ 20,000 ਕਰੋੜ ਰੁਪਏ ਦੀ ਲੋੜ ਸੀ, ਪਰ ਸਿਰਫ 1600 ਕਰੋੜ ਰੁਪਏ ਦਿੱਤੇ ਗਏ ਨੇ। ਅੱਜ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਨਾਲ ਜੋ ਮੀਟਿੰਗ ਕੀਤੀ, ਉਸ ਦੇ ਵਿੱਚ ਕਿਸਾਨ ਨਹੀਂ ਸਗੋਂ ਸਿਰਫ ਭਾਜਪਾ ਵਰਕਰ ਹੀ ਮੌਜੂਦ ਸਨ। aam aadmi party ਨੇਤਾ ਦੀ ਪ੍ਰਧਾਨ ਮੰਤਰੀ ਤੋਂ ਮੰਗ ਹੈ ਕਿ ਤੁਸੀਂ ਸਾਨੂੰ ਸਾਡੇ 60,000 ਕਰੋੜ ਦਿਓ, ਅਸੀਂ ਉਸ ਦੇ ਨਾਲ ਪੰਜਾਬ ਨੂੰ ਬਚਾਵਾਂਗੇ। ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ 20,000 ਕਰੋੜ ਦੀ ਮੰਗ ਕੀਤੀ ਸੀ। ਪ੍ਰਧਾਨ ਮੰਤਰੀ narendra modi ਵੱਲੋਂ ਸਿਰਫ 1600 ਕਰੋੜ ਦਾ ਐਲਾਨ ਕੀਤਾ ਗਿਆ। aam aadmi party ਤੋਂ ਕਿਸੇ ਨੂੰ ਵੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਮੀਟਿੰਗ ਦੇ ਵਿੱਚ aam aadmi party ਦਾ ਕੋਈ ਵੀ ਨੁਮਾਇੰਦਾ ਨਹੀਂ ਸੀ, ਸਿਰਫ ਭਾਜਪਾ ਆਗੂ ਹੀ ਸ਼ਾਮਲ ਸਨ। ਉੱਥੇ ਹੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਪੰਜਾਬ ਦੇ ਨਾਲ ਭੱਦਾ ਮਜ਼ਾਕ ਕੀਤਾ ਗਿਆ। ਉੱਥੋਂ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਦੀ ਖੇਤੀ ਤੋਂ ਇਲਾਵਾ ਪਸ਼ੂਆਂ ਦਾ ਵੀ ਕਾਫੀ ਨੁਕਸਾਨ ਹੋਇਆ। aam aadmi party ਸਹੀ ਤਰੀਕੇ ਦੇ ਨਾਲ ਰਕਮ ਨਹੀਂ ਮੰਗ ਸਕੀ। 1600 ਕਰੋੜ ਰੁਪਏ ਦਾ ਪੈਕੇਜ ਬਹੁਤ ਘੱਟ ਹੈ। ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਨਾਲ ਵੱਡਾ ਧੋਖਾ ਕੀਤਾ। ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਹਿੱਕ ਤਾਣ ਕੇ ਖੜਦਾ ਹੈ, ਪਰੰਤੂ ਪੰਜਾਬ ਨੂੰ ਅੱਜ ਕੇਂਦਰ ਸਰਕਾਰ ਦੀ ਲੋੜ ਸੀ। ਸਾਨੂੰ ਸਾਡੇ ਹੱਕ ਦਾ ਪੈਸਾ ਵੀ ਨਹੀਂ ਦਿੱਤਾ ਜਾ ਰਿਹਾ। Bureau report, Hamdard TV.
ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਨੇ ਆਪਣੀ ਜ਼ੀਰਾ ਫੇਰੀ ਦੌਰਾਨ ਆਮ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਲੋਂ ਹੜ੍ਹ ਪ੍ਰਭਾਵਿਤ ਪੰਜਾਬ ਦੇ ਲਈ ਐਲਾਨੇ ਗਏ 1600 ਕਰੋੜ ਦੇ ਰਾਹਤ ਪੈਕੇਜ ਉੱਪਰ ਅਫਸੋਸ ਜ਼ਾਹਿਰ ਕਰਦਿਆਂ ਕਿਹਾ ਕਿ ਘੱਟੋ ਘੱਟ ਪੰਜਾਬ ਨੂੰ 20,000 ਕਰੋੜ ਰੁਪਏ ਦੀ ਲੋੜ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੀਐਮ ਵੱਲੋਂ ਪੰਜਾਬ ਦੇ ਕੋਲ ਪਏ 12,000 ਕਰੋੜ ਰੁਪਏ ਡਿਜ਼ਾਸਟਰ ਫੰਡ ਦਾ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਕਿ ਮੈਨੂੰ ਡਰ ਹੈ ਕਿ ਪੰਜਾਬ ਸਰਕਾਰ ਉਸ ਨੂੰ ਕਿਸੇ ਹੋਰ ਥਾਂ ਦੇ ਉੱਤੇ ਨਾ ਵਰਤ ਰਹੀ ਹੋਵੇ।
ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ 1600 ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ 20,000 ਕਰੋੜ ਚਾਹੀਦਾ ਸੀ।
ਹੂੰ ਜੀ।
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ 12,000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ। ਜੀ। ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ, ਹੂੰ
ਇਹੋ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ।
ਜੀ,
ਇਹਨਾਂ ਨੇ ਵਰਤਿਆ ਕਿਉਂ ਨਹੀਂ? 12,000 ਕਰੋੜ ਸੂਬੇ ਕੋਲੇ ਪਿਆ ਹੈ, ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ, ਨਹੀਂ ਪਤਾ ਨਹੀਂ ਕਿਤੇ ਵਰਤ ਲਿਆ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ? ਹਾਂ, ਵਿਆਹਾਂ 'ਚ
ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਇਹ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੰਦੇ ਆ।
ਹਾਂ
ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਜੀ।
ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਬਾਦਲ ਸਾਹਿਬ, ਤੁਹਾਡੀ ਸਰਕਾਰ
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਜੀ, ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ। ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, congress ਨੇ ਤੋੜਤੀਆਂ ਅਸੀਂ ਫਿਰ ਤੋਂ ਕਰਾਂਗੇ।
ਜੀ, ਇਹਨਾਂ ਰੇਤਾ ਚੱਕ 2 ਮਹੀਨੇ 2
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ ਜੀ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
2 ਮਹੀਨੇ ਦੀ, 2 ਮਹੀਨੇ ਨੇ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ 20-20 ਹਜ਼ਾਰ,
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ।
20-20 ਹਜ਼ਾਰ ਦੇਣਗੇ ਜੀ।
ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੂਬੇ ਦੇ ਲਈ 1600 ਕਰੋੜ ਰੁਪਏ ਦੇ ਹੜ੍ਹ ਰਾਹਤ ਪੈਕੇਜ ਨੂੰ ਬਹੁਤ ਹੀ ਘੱਟ ਕਰਾਰ ਦਿੰਦੇ ਹੋਏ ਇਸ ਨੂੰ ਊਠ ਦੇ ਮੂੰਹ ਦੇ ਵਿੱਚ ਜ਼ੀਰੇ ਸਮਾਨ ਦੱਸਿਆ। ਇਸ ਲੜੀ ਹੇਠ ਪ੍ਰਧਾਨ ਮੰਤਰੀ narendra modi ਵੱਲੋਂ ਅੱਜ ਸੂਬੇ ਦੇ ਦੌਰੇ ਦੌਰਾਨ ਪੈਕੇਜ ਦੇ ਐਲਾਨ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਸੂਬਾ congress ਪ੍ਰਧਾਨ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਉਹਨਾਂ ਤੋਂ ਬਹੁਤ ਉਮੀਦਾਂ ਸਨ, ਪਰ ਉਹਨਾਂ ਨੇ ਸਾਰਿਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਨਿਰਾਸ਼ ਕਰ ਦਿੱਤਾ। ਵੜਿੰਗ ਨੇ ਅੱਗੇ ਕਿਹਾ ਕਿ ਊਠ ਦੇ ਮੂੰਹ ਦੇ ਵਿੱਚ ਜ਼ੀਰੇ ਦੇ ਸਮਾਨ ਇਹ ਪੈਕੇਜ ਹੈ। ਉਹਨਾਂ ਕਿਹਾ ਕਿ ਅਜਿਹੇ ਵਿਨਾਸ਼ਕਾਰੀ ਨੁਕਸਾਨ ਦੇ ਲਈ 1600 ਕਰੋੜ ਰੁਪਏ ਮੂੰਗਫਲੀ ਦੇ ਦਾਣਿਆਂ ਦੇ ਵਾਂਗ ਵੀ ਨਹੀਂ ਹੈ। ਸੂਬਾ congress ਪ੍ਰਧਾਨ ਨੇ ਜ਼ੋਰ ਦਿੰਦਿਆਂ ਕਿਹਾ ਕਿ ਕੇਂਦਰ ਦੇ ਵਿੱਚ ਭਾਜਪਾ ਦੇ ਪਿਛਲੇ 11 ਸਾਲਾਂ ਦੇ ਸ਼ਾਸਨ ਦੌਰਾਨ ਪੰਜਾਬ ਨੂੰ ਵਿਤਕਰਾ ਸਿਰਫ ਇਸ ਲਈ ਝੱਲਣਾ ਪਿਆ ਕਿਉਂਕਿ ਸੂਬਾ ਭਗਵਾ ਪਾਰਟੀ ਦੇ ਨਾਲ ਨਹੀਂ ਚੱਲਿਆ, ਨਹੀਂ ਤਾਂ ਹੋਰ ਕੁਝ ਵੀ ਪੰਜਾਬ ਦੇ ਨਾਲ ਅਜਿਹੇ ਵਿਤਕਰੇ ਦੀ ਵਿਆਖਿਆ ਨਹੀਂ ਕਰਦਾ, ਅਤੇ ਉਹ ਵੀ ਉਸ ਸਮੇਂ ਜਦੋਂ ਸੂਬਾ ਸਭ ਤੋਂ ਭਿਆਨਕ ਕੁਦਰਤੀ ਆਫਤਾਂ ਦੇ ਵਿੱਚੋਂ ਇੱਕ ਦੇ ਨਾਲ ਜੂਝ ਰਿਹਾ ਹੈ। Bureau report, Hamdard TV. ਅਗਲੀ ਖਬਰ ਸਾਡੀ ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਹੈ। ਆਸਟ੍ਰੇਲੀਆ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਨੂੰ ਦੇਸ਼ ਦੀ 17ਵੀਂ ਭਾਸ਼ਾ ਵਜੋਂ ਮਾਨਤਾ ਦਿੱਤੀ ਗਈ ਹੈ, ਜੋ ਕਿ ਸਾਡੇ ਸਾਰਿਆਂ ਦੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ। ਪਰ ਦੂਜੇ ਪਾਸੇ ਦਿਲ ਨੂੰ ਉਸ ਸਮੇਂ ਦੁੱਖ ਅਤੇ ਚਿੰਤਾ ਸਤਾਉਂਦੀ ਹੈ ਜਦੋਂ ਸਾਡੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲਣ ਉੱਪਰ ਜੁਰਮਾਨੇ ਲਗਾਏ ਜਾਂਦੇ ਨੇ ਤੇ ਪੰਜਾਬੀ ਭਾਸ਼ਾ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਖੀਆਂ ਨੇ। ਗਿਆਨੀ ਰਘਬੀਰ ਸਿੰਘ ਨੇ ਅੱਗੇ ਆਖਿਆ ਹੈ ਕਿ ਆਸਟ੍ਰੇਲੀਆ ਸਰਕਾਰ ਨੇ ਪੰਜਾਬੀ ਭਾਸ਼ਾ ਨੂੰ ਆਪਣੀ 17ਵੀਂ ਅਧਿਕਾਰਤ ਭਾਸ਼ਾ ਵਜੋਂ ਮਾਨਤਾ ਦੇ ਕੇ ਸਾਰੇ ਪੰਜਾਬੀਆਂ ਦਾ ਮਾਣ ਵਧਾਇਆ। ਇਸ ਲਈ ਅਸੀਂ ਆਸਟ੍ਰੇਲੀਆਈ ਸਰਕਾਰ ਦਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਪੰਜਾਬੀ ਭਾਸ਼ਾ ਨੂੰ ਪੂਰੀ ਤਰ੍ਹਾਂ ਦੇ ਨਾਲ ਮਾਤ ਭਾਸ਼ਾ ਵਜੋਂ ਦਰਜਾ ਦੇਣਾ ਚਾਹੀਦਾ ਹੈ। ਪੰਜਾਬੀ ਸਿਰਫ ਇੱਕ ਭਾਸ਼ਾ ਨਹੀਂ, ਸਗੋਂ ਸਾਡੀ ਪਹਿਚਾਣ ਅਤੇ ਵਿਰਾਸਤ ਹੈ।
ਦੇਖੋ, ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜ੍ਹਾਉਣ ਤੋਂ ਜਿਹੜਾ ਹੈ ਉਹ ਗੁਰੇਜ਼ ਕੀਤਾ ਜਾ ਰਿਹਾ ਹੈ। ਪੰਜਾਬੀ ਬੋਲਣ 'ਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਜੇ ਪੰਜਾਬੀ ਬੋਲਦਾ ਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ। ਇਹ ਪੰਜਾਬ ਵਿੱਚ ਵਾਪਰ ਰਿਹਾ। ਪਰ ਇਸ ਦੇ ਉਲਟ ਜਿਹੜੀ ਖਬਰ ਕੱਲ੍ਹ ਦੀ ਆਈ ਹੈ ਕਿ ਆਸਟ੍ਰੇਲੀਆ ਗੌਰਮੈਂਟ ਨੇ ਪੰਜਾਬੀ ਨੂੰ 17ਵੀਂ ਭਾਸ਼ਾ ਵਜੋਂ ਜਿਹੜੀ ਮਾਨਤਾ ਹੈ ਉਹ ਦਿੱਤੀ ਹੈ, ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗੌਰਮੈਂਟ ਦਾ ਧੰਨਵਾਦ ਹੈ। ਹਿੰਦੁਸਤਾਨ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇੱਥੋਂ ਦੀ ਮਾਤ ਭਾਸ਼ਾ ਹੋਣ ਦਾ ਜਿਹੜਾ ਦਰਜਾ ਉਹ ਦੇਣਾ ਚਾਹੀਦਾ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਭਾਰਤ ਸਰਕਾਰ ਨੇ ਇੱਕ ਵਾਰ ਫੇਰ ਤੋਂ ਦਰਿਆਦਿਲੀ ਦਿਖਾਉਂਦੇ ਹੋਏ ਪਾਕਿਸਤਾਨ ਦੇ 67 ਕੈਦੀਆਂ ਨੂੰ ਰਿਹਾਅ ਕੀਤਾ ਹੈ, ਜਿਨ੍ਹਾਂ ਨੂੰ ਅੱਜ ਅਟਾਰੀ ਵਾਘਾ ਬਾਰਡਰ ਦੇ ਰਾਹੀਂ ਪਾਕਿਸਤਾਨ ਦੇ ਹਵਾਲੇ ਕਰ ਦਿੱਤਾ ਗਿਆ। ਇਹ ਸਾਰੇ ਕੈਦੀ ਪਿਛਲੇ ਕਈ ਸਾਲਾਂ ਤੋਂ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ ਸਨ। ਪ੍ਰੋਟੋਕੋਲ ਅਧਿਕਾਰੀ ਅਰੁਣ ਮਾਹਲ ਨੇ ਦੱਸਿਆ ਹੈ ਕਿ ਰਿਹਾਅ ਕੀਤੇ ਗਏ ਕੈਦੀਆਂ ਦੇ ਵਿੱਚ 14 ਸਿਵਲ ਕੈਦੀ ਅਤੇ 53 ਮਛੁਆਰੇ ਨੇ। ਇਹ ਕੈਦੀ ਗੁਜਰਾਤ, ਰਾਜਸਥਾਨ, ਪੋਰਬੰਦਰ, ਹੈਦਰਾਬਾਦ, ਲੁਧਿਆਣਾ ਤੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਕੈਦ ਸਨ। ਇਹਨਾਂ ਦਾ ਇਮੀਗ੍ਰੇਸ਼ਨ ਅਤੇ ਕਸਟਮ ਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰਸ ਦੇ ਹਵਾਲੇ ਕੀਤਾ ਗਿਆ। ਇਹ ਸਾਰੇ ਕੈਦੀਆਂ ਦੀਆਂ ਵੱਖ-ਵੱਖ ਕਹਾਣੀਆਂ ਨੇ। ਇੱਕ ਮਛੁਆਰੇ ਨੇ ਦੱਸਿਆ ਹੈ ਕਿ ਜਦੋਂ ਉਹ ਸਿਰਫ 16 ਸਾਲ ਦਾ ਸੀ, ਉਸ ਸਮੇਂ ਉਹ ਗਲਤੀ ਦੇ ਨਾਲ ਮੱਛੀ ਫੜਦਿਆਂ ਭਾਰਤੀ ਜਲ ਸੀਮਾ ਦੇ ਵਿੱਚ ਦਾਖਲ ਹੋ ਗਿਆ ਸੀ। ਉਸ ਦੇ ਨਾਲ 15 ਲੋਕ ਹੋਰ ਵੀ ਸਨ, ਜਿਨ੍ਹਾਂ ਦੇ ਵਿੱਚੋਂ 2 ਦੀ ਮੌਤ ਹੋ ਗਈ ਸੀ। ਅੱਜ ਉਹ ਆਪਣੇ ਪਿਤਾ ਸਮੇਤ ਰਿਹਾਅ ਕੀਤਾ ਜਾ ਰਿਹਾ ਹੈ, ਪਰ ਉਸ ਦੇ ਕੁਝ ਸਾਥੀ ਅਜੇ ਵੀ ਭਾਰਤੀ ਜੇਲ੍ਹਾਂ ਦੇ ਵਿੱਚ ਨੇ। ਉਸ ਨੇ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਬਾਕੀ ਕੈਦੀਆਂ ਨੂੰ ਵੀ ਜਲਦ ਰਿਹਾਅ ਕੀਤਾ ਜਾਵੇ। ਆਪਣੀ ਕਹਾਣੀ ਦੱਸਦੇ ਹੋਏ ਉਹ ਕਾਫੀ ਭਾਵੁਕ ਹੋ ਕੇ ਰੋਣ ਵੀ ਲੱਗ ਪਿਆ।
हाँ, मेरा नाम रिजवान है और मेरा बाप का नाम अब्दुल रहमान शेख और हम 2017 में पकड़ा गया था 11वां महीना 27 तारीख को। हम लोग साथ में 15 लोग पकड़ा गए थे। 3 साल 3.5 साल हम पे सज़ा हुआ था, उसमें हम 2 साल सज़ा काटा। बाकी सज़ा काटने के बाद 6 साल हम लोग ऐसे फ्री में बैठा हुआ था, सिर्फ घर जाने के इंतज़ार में।
आपका परिवार का कौन कौन
और कौन कौन पकड़ा गया?
मेरा मेरा बाप है, वो पैरालिसिस बीमारी में वो अभी बैठा हुआ है गाड़ी में, तो वो तो आ नहीं सकता।
सदस्य पकड़ा गया था गाड़ी में?
बाकी हम बाप बेटे दो पकड़े गए थे एक साथ।
क्या अपील करना चाहेंगे दोनों सरकार?
हैं?
सरकारों को क्या मैसेज दोगे?
हम दोनों सरकार से ये रिक्वेस्ट करते हैं कि हिंदुस्तान के मच्छीमार भी उधर है, उनको भी छोड़ दिया जाए। और हमारे हम साथ में आए उनके बाद भी और भी है, और भी कम से कम 40 से ऊपर है हम जहाँ रहते, उनको भी छोड़ दिया जाए और उनको हमारे साथ जो आया उनको भी छोड़ दिया जाए। रिक्वेस्ट ये करते हैं।
ਇੱਕ ਕੈਦੀ ਤਾਂ ਇੱਕ ਕੁੜੀ ਦੇ ਪਿਆਰ ਦੇ ਚੱਕਰ ਦੇ ਵਿੱਚ ਅੰਨ੍ਹਾ ਹੋ ਗਿਆ ਅਤੇ ਬਾਰਡਰ ਪਾਰ ਕਰ ਆਇਆ। ਉਸ ਨੇ ਦੱਸਿਆ ਕਿ ਸਨੈਪਚੈਟ ਰਾਹੀਂ ਇੱਕ ਲੜਕੀ ਦੇ ਨਾਲ ਉਸ ਦੀ ਗੱਲਬਾਤ ਹੋਈ, ਬਾਅਦ ਦੇ ਵਿੱਚ ਉਸ ਨੂੰ ਕੁੜੀ ਨਾਲ ਪਿਆਰ ਹੋ ਗਿਆ, ਜਿਸ ਦੇ ਚੱਕਰ ਦੇ ਵਿੱਚ ਉਹ ਭਾਰਤ ਆ ਗਿਆ। ਇੱਥੇ ਉਸ ਨੂੰ 4 ਸਾਲਾਂ ਦੀ ਸਜ਼ਾ ਹੋਈ। ਜਦੋਂ ਕੁੜੀ ਨੂੰ ਅਦਾਲਤ ਨੇ ਤਲਬ ਕੀਤਾ ਤਾਂ ਕੁੜੀ ਨੇ ਕਿਹਾ ਕਿ ਮੈਂ ਤਾਂ ਇਸ ਨੂੰ ਮਜ਼ਾਕ ਕੀਤਾ ਸੀ ਤੇ ਇਹ ਸੱਚੀ ਆ ਗਿਆ। ਅੱਜ ਉਹ ਆਪਣੇ ਵਤਨ ਵਾਪਸ ਜਾ ਰਿਹਾ ਹੈ।
मेरा नाम मोहम्मद अहमद है और मैं 4 दिसंबर 2021 को अरेस्ट हुआ था। मैं एक लड़की से प्यार करता था और उसने मुझे बुलाया था, इसलिए मैं इंडिया आया था। खुशी हो रही है कि हम अपने घर वालों से आफ्टर 4 साल के बाद अपने घर जा रहे हैं, अपने माँ बाप परिवार में जा रहे हैं। तो ये मतलब बहुत खुशी का अगर कोई सबसे बड़ा दिन है तो वो आज हमारे लिए यही है कि हम अपने घर वालों से जा रहे हैं।
कितनी उम्र है आपकी?
मेरी उम्र 25 साल है।
कैसे आपकी लड़की से बात हुई?
मेरी लड़की से बातचीत स्नैपचैट के ज़रिए हुई थी और स्नैपचैट से बदलती बदलती फिर प्यार हो गया। और
तो लड़की को पता चला आप भारत की जेल में बंद हो गए?
जी बिल्कुल, उसको पता था।
तो फिर आपको मिलनी नहीं वो लड़की?
ना, उसको कोर्ट ने बुलाया था, ये वो उसने स्टेटमेंट दी कि मैंने बुलाया ज़रूर है, लेकिन मैं इसको जानती भी हूँ, लेकिन मैंने इसको मजाक किया था और ये सच में आ गया। मैं यही कहना चाहूँगा कि मैं ये तो नहीं कह सकता कि धोखा हो सकता, उसकी भी मजबूरी रही हो, हम किसी को ब्लेम नहीं कर सकते, लेकिन ये बॉर्डर क्रॉस नहीं करना चाहिए था मुझे। ये मेरी गलती है और मुझे अपनी गलती का बहुत एहसास है कि मैं ऐसे ऐसा नहीं करना चाहिए था। लेकिन प्यार एक ऐसा जज्बा है, ऐसी फीलिंग है कि इंसान को अब सब कुछ बेगाना लगने लगता है, सिर्फ वो आदमी ही नज़र आता है जिससे आपको प्यार हो।
ਰਿਹਾਅ ਕੀਤੇ ਗਏ ਕੈਦੀਆਂ ਦੇ ਵਿੱਚੋਂ ਇੱਕ ਹੋਰ ਨੇ ਆਪਣੀ ਕਹਾਣੀ ਦੱਸਦੇ ਹੋਏ ਕਿਹਾ ਕਿ ਉਹ ਆਪਣੇ ਮਾਤਾ-ਪਿਤਾ ਦੇ ਨਾਲ ਨਾਰਾਜ਼ ਹੋ ਕੇ ਸਰਹੱਦ ਪਾਰ ਕਰ ਆਇਆ ਸੀ, ਜਿੱਥੇ ਉਸ ਨੂੰ 5 ਸਾਲ ਦੀ ਸਜ਼ਾ ਹੋਈ। ਹੁਣ ਉਹ ਵਾਪਸੀ ਦੇ ਉੱਤੇ ਆਪਣੇ ਪਰਿਵਾਰ ਦੇ ਨਾਲ ਮਿਲਣ ਦੀ ਉਮੀਦ ਕਰ ਰਿਹਾ ਹੈ।
मैं घर से झगड़ा करके आया था मम्मी पापा से।
किससे? तो क्यों झगड़ा क्यों किया?
थोड़ा पढ़ाई को भी काम के लिए बोलता था, नहीं किया, इसके लिए थोड़ा मुँह मारी हुआ, गुस्सा करके भाग के आ गया बाहर।
परिवार में और कौन कौन है?
परिवार में सब कुछ है, सब लोग हैं।
कौन कौन है?
मेरा मम्मी पापा भाई बहन सब लोग हैं।
उनको पता कि आप इधर भारत की जेल में बंद हो?
जी सर।
हैं?
तो जहाँ पे कहाँ पे पकड़े गए थे आप?
खावड़ा, मेरे को बॉर्डर भी पकड़ा गया।
बॉर्डर में काम करते थे?
नहीं, वहाँ से आया तो बॉर्डर के नज़दीक खेती बाड़ी, वहाँ से पकड़ लिया। मैं ये करना चाहता हम लोग के साथ और भी बहुत बंदा है झांसी में जो रह गया, किसको 12 साल हो गया, किसको 8 साल हो गया। जैसा आज हम लोग जा रहे खुशी करके, ऐसे हम लोग को बेचारा हमारा बाप बहन भाई सब है, परिवार के लिए इंतजार कर रहे लोग, वो लोग को बेचारे बहुत तकलीफ है, उन लोग को सर आज़ाद करा।
ਗੌਰਤਲਬ ਹੈ ਕਿ ਹਾਲ ਹੀ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਿਲਗਾਮ ਖੇਤਰ ਦੇ ਵਿੱਚ ਅੱਤਵਾਦੀਆਂ ਵੱਲੋਂ ਬੇਗੁਨਾਹਾਂ ਦੇ ਕਤਲ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਖਰਾਬ ਹੋ ਗਏ ਸਨ। ਇਸ ਦੇ ਬਾਵਜੂਦ ਭਾਰਤ ਸਰਕਾਰ ਵੱਲੋਂ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਭਰੋਸੇ ਅਤੇ ਮਨੁੱਖਤਾ ਦੀ ਨਿਸ਼ਾਨੀ ਵਜੋਂ ਦੇਖਿਆ ਜਾ ਰਿਹਾ ਹੈ। ਤੁਹਾਡਾ ਇਸ ਸੰਬੰਧੀ ਕੀ ਕਹਿਣਾ ਹੈ? ਜੇ ਤੁਸੀਂ ਇਸ ਖਬਰ ਨੂੰ ਸਾਡੇ ਸੋਸ਼ਲ ਮੀਡੀਆ ਪੇਜਸ ਦੇ ਉੱਤੇ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਸ ਸਮੇਂ ਤੋਂ ਹੀ ਪੰਜਾਬ ਦੇ ਵਿੱਚ ਨਸ਼ਾ ਤਸਕਰ ਵੀ ਕਾਫੀ ਐਕਟਿਵ ਹੋ ਚੁੱਕੇ ਨੇ। ਹੜ੍ਹਾਂ ਦਾ ਫਾਇਦਾ ਚੁੱਕਦੇ ਹੋਏ ਪਾਕਿਸਤਾਨ ਤੋਂ ਪਹਿਲਾਂ ਨਾਲੋਂ ਵੀ ਵੱਡੇ ਪੱਧਰ ਦੇ ਉੱਪਰ ਡਰੋਨਾਂ ਰਾਹੀਂ ਨਸ਼ਾ ਭੇਜਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਫਰੀਦਕੋਟ ਪੁਲਿਸ ਵੱਲੋਂ ਬੀਤੇ ਦਿਨ ਸਰਹੱਦ ਪਾਰੋਂ ਆਈ 12 ਕਿਲੋ 100 ਗ੍ਰਾਮ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਪੁਲਿਸ ਨੇ ਦੱਸਿਆ ਹੈ ਕਿ ਅੱਜ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਕਦੇ ਵੀ ਇੰਨੀ ਵੱਡੀ ਨਸ਼ੇ ਦੀ ਖੇਪ ਨਹੀਂ ਫੜੀ ਗਈ ਹੈ। ਪੁਲਿਸ ਦੋਵਾਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਇਹਨਾਂ ਦੇ ਹੋਰਨਾਂ ਨੈਟਵਰਕਾਂ ਦਾ ਵੀ ਪਤਾ ਲਗਾਇਆ ਜਾ ਸਕੇ।
ਪਿਛਲੇ ਕਈ ਸਾਲਾਂ ਦੀ ਸਭ ਤੋਂ ਵੱਡੀ ਇੱਕ ਕਾਮਯਾਬੀ ਅੱਜ ਸਾਨੂੰ ਹਾਸਿਲ ਹੋਈ ਹੈ, ਜਿਹਦੇ 'ਚ ਇੱਕ ਕ੍ਰਾਸ ਬਾਰਡਰ ਨਾਰਕੋ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ ਔਰ ਇਹ 'ਚ ਬਹੁਤ ਵੱਡੀ ਮਾਤਰਾ ਤੇ ਹੈਰੋਇਨ ਰਿਕਵਰ ਹੋਈ ਹੈ। 12.100 kg heroin recover ਹੋਈ ਹੈ। ਇਹ ਪੂਰਾ ਜਿਹੜਾ ਡਰੱਗ ਕਾਰਟਲ ਮੋਡਿਊਲ ਹੈ, ਇਹ ਬਸਟ ਕੀਤਾ ਹੈ। ਇਹਦੇ 'ਚ ਜ਼ਿਕਰ ਕਰਨ ਯੋਗ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ, ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਚੱਲੇ, ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਕੋ ਮੋਡਿਊਲ ਹੈ, ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ। ਇਹ 'ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਏਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ। ਜਿਹੜੇ ਦੋ ਐਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ, ਉਹ 'ਚ ਇੱਕ ਬੰਦਾ ਹੈ ਸੁਖਪ੍ਰੀਤ ਸਿੰਘ, ਜੋ ਪਿੰਡ ਝਾੜੀਵਾਲਾ, ਪੀਐਸ ਸਦਰ ਫਰੀਦਕੋਟ ਦਾ ਵਸਨੀਕ ਹੈ, ਤੇ ਦੂਜਾ ਜਿਹੜਾ ਬੰਦਾ ਹੈ, ਉਹਦਾ ਨਾਮ ਹੈ ਕਦਰ ਸਿੰਘ, ਉਹ ਪਿੰਡ ਵਾਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤਾਂ ਇਨ ਦੋਵਾਂ ਨੇ ਮਿਲ ਕੇ ਇਹ ਕਨਸਾਈਨਮੈਂਟ ਇਹਨਾਂ ਕੋਲ ਆਇਆ ਸੀ ਬਾਹਰੋਂ ਔਰ ਇਹਨਾਂ ਨੇ ਇੱਥੇ ਇਹਨੂੰ ਸਟੋਰ ਕੀਤਾ ਹੋਇਆ ਸੀ ਫਰੀਦਕੋਟ ਪਿੰਡ ਝਾੜੀਵਾਲਾ ਵਿਖੇ, ਤੇ ਇਹਨਾਂ ਨੇ ਇਹ ਗਾਂਹ ਤੋਂ ਗਾਂਹ ਅੱਗੇ ਸਪਲਾਈ ਕਰਨਾ ਸੀ।
ਫਰੀਦਕੋਟ ਤੋਂ ਇੰਨੀ ਵੱਡੀ ਨਸ਼ੇ ਦੀ ਖੇਪ ਮਿਲਣਾ ਜਿੱਥੇ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਹੈ, ਉੱਥੇ ਹੀ ਦੂਜੇ ਪਾਸੇ ਇਸ ਗੱਲ ਵੱਲ ਇਸ਼ਾਰਾ ਵੀ ਹੈ ਕਿ ਨਸ਼ਾ ਤਸਕਰ ਵੱਡੇ ਪੱਧਰ ਦੇ ਉੱਪਰ ਹੁਣ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਨੇ।
ਫਰੀਦਕੋਟ ਤੋਂ ਸੁਖਜਿੰਦਰ ਸੋਹਤਾ ਦੀ ਰਿਪੋਰਟ, ਹਮਦਰਦ ਟੀਵੀ। ਭਾਰਤ ਦੇ ਪ੍ਰਧਾਨ ਮੰਤਰੀ narendra modi ਵੱਲੋਂ ਪੰਜਾਬ ਦੌਰੇ ਨੂੰ ਲੈ ਕੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਨਾਰਾਜ਼ਗੀ ਜਤਾਉਂਦਿਆਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਨੂੰ 22 ਦਿਨਾਂ ਬਾਅਦ ਪੰਜਾਬ ਦੀ ਯਾਦ ਆਈ ਹੈ, ਜਦੋਂ ਕਿ ਉਹਨਾਂ ਨੂੰ ਜਦੋਂ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਸੀ ਤਾਂ ਪਹਿਲੇ ਹੀ ਦਿਨ ਹਾਲਾਤਾਂ ਦਾ ਜਾਇਜ਼ਾ ਲੈਣਾ ਚਾਹੀਦਾ ਸੀ ਜਾਂ ਘੱਟੋ ਘੱਟ ਉਹਨਾਂ ਵੱਲੋਂ ਬਿਆਨ ਹੀ ਆਂਦਾ ਤਾਂ ਚੰਗਾ ਲੱਗਦਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦਾ ਦੇਰ ਦੇ ਨਾਲ ਆਣਾ ਇਹ ਸੁਨੇਹਾ ਦਿੰਦਾ ਹੈ ਕਿ ਪੰਜਾਬ ਦੇ ਮੁੱਦੇ ਰਾਸ਼ਟਰੀ ਪੱਧਰ ਦੇ ਉੱਤੇ ਗੰਭੀਰਤਾ ਨਾਲ ਨਹੀਂ ਲਏ ਜਾ ਰਹੇ।
ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ, ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ ਨੇ।
ਗਿਆਨੀ ਰਘਬੀਰ ਸਿੰਘ ਨੇ ਜ਼ੋਰ ਦਿੰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਪੰਜਾਬ ਨੂੰ ਨੇੜੇ ਹੋ ਕੇ ਦੇਖਣਾ ਚਾਹੀਦਾ ਹੈ ਅਤੇ ਸਾਬਤ ਕਰਨਾ ਚਾਹੀਦਾ ਹੈ ਕਿ ਉਹ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜਿਵੇਂ ਹੋਰ ਸੂਬਿਆਂ ਨੂੰ ਤੁਰੰਤ ਧਿਆਨ ਮਿਲਦਾ ਹੈ, ਉਸੇ ਤਰ੍ਹਾਂ ਪੰਜਾਬ ਨੂੰ ਵੀ ਵੇਖਣ ਦੀ ਲੋੜ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।